ਪਹਿ ਨਾਮੀਆਂ ਰਾਤ ਦਿਨਸ ਜੀਅ ਨਾਲ। ਤਗ ਕਪਾਹੁ ਕੱਤੀਐ ਬਾਹਮਣ ਵਟੇ ਆਏ। ਕੋਹਿ ਬੱਕਰਾ ਰਿੰਨ੍ਹ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ। ਨਾਨਕ ਤਗ ਨਾ ਤੁਟਈ ਜੇ ਤਗ ਹੋਵੈ ਜੋਰ। ਮਹੱਲਾ ਪਹਿਲਾ। ਨਾਇ ਮੰਨੈ ਪਤ ਊਪਜੈ ਸਾਲਾਹੀ ਸਚ ਸੂਤ। ਦਰਗਾਹ ਅੰਦਰ ਪਾਈਐ ਤਗ ਨ ਟੂਟਸ ਪੂਤ। ਮਹੱਲਾ ਪਹਿਲਾ। ਤਗ ਨ ਇੰਦਰੀ ਤਗ ਨ ਨਾਰੀ ਭਲਕੇ ਥੁਕ ਪਵੈ ਨਿਤ ਦਾੜੀ। ਤਗ ਨ ਪੈਰੀ।